ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜੇ ਹਾਂ ਪਿੰਡ ਸਤੌਜ। ਪਿੰਡ ਡੁੱਬਦਾ ਸੀ ਬਾਈ, ਇੱਧਰ ਡਰੇਨ ਪੱਟ ਰਹੇ ਸੀਗੇ, ਮੁਲਾਜ਼ਮਾਂ ਨੇ ਆ ਕੇ ਰੋਕੀ ਹੈਗੀ ਜੇਸੀਬੀ। ਕਹਿੰਦੇ ਵੀ ਸਾਨੂੰ ਆਗਿਆ ਲੈਣੀ ਪਊਗੀ। ਜਿਹੜੇ ਪਿੱਛੇ ਹੋਰ ਪਿੰਡਾਂ ਨੇ ਰੋਡ ਪੱਟਤੇ, ਸੜਕਾਂ ਪੱਟਤੀਆਂ, ਉਹਦੀ ਆਗਿਆ ਕਿਸੇ ਨੇ ਲਈ ਨਹੀਂ। ਸਾਡਾ ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦੇ ਦੀ ਪੁੱਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈਂ, ਅਸੀਂ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਹੈਂ, ਸਾਰੇ ਪਿੱਟ ਕੇ ਗਏ, ਸਾਡੇ ਪਿੰਡ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਬਾਈ। ਦੇਖੋ, ਧਰਮਗੜ੍ਹ ਥਾਣੇ 'ਚ ਨਹੀਂ ਚੱਲਦੀ ਹੈਗੀ। ਹੈਂ, ਆ ਸਾਡੇ ਵਾਰੀ ਕਹਿੰਦੇ ਅਸੀਂ ਆਗਿਆ ਲੈਣੀ ਆ, ਕੀ ਗੱਲ ਹੈ?
ਉਹ ਖੜੇ ਨੇ, ਉਹਨਾਂ ਦੀ ਬਣਾ, ਇਹਨਾਂ ਨੇ
ਹੁਣ ਲਓ ਅੱਗੇ ਆ ਖੜੇ ਨੇ ਸਬ ਇੰਸਪੈਕਟਰ ਸਾਹਿਬ, ਇਹਨਾਂ ਨੇ ਰੋਕੀ ਆ। ਹੈ ਜੀ, ਆ ਦੇਖੋ ਕੀ ਗੱਲਬਾਤ ਆ, ਜਿਹੜੀ ਪਹਿਲਾਂ ਉਧਰ ਪੱਟੀਆਂ ਗਈਆਂ ਨੇ ਕਿਸੇ ਦਾ ਆਉਣੀ ਆ, ਸਰ ਨੇ ਰੋਕ ਰਿਹਾ।
ਮਨਜ਼ੂਰੀ ਇਹਨਾਂ ਨੇ ਦਵਾਈਆਂ ਨੇ।
ਓ ਬਾਈ, ਓ ਇੱਕ ਮਿੰਟ ਗੱਲ ਸੁਣੋ, ਫਿਰ ਤੁਹਾਨੂੰ ਮੁੱਖ ਮੰਤਰੀ ਦਾ ਸਤੌਜ ਦਾ ਕੀ ਫਾਇਦਾ ਦੱਸੋ ਯਾਰ। ਓ ਯਾਰ ਇੱਕ ਮਿੰਟ, ਉੱਥੇ ਯਾਰ।
ਇੱਕ ਮਿੰਟ ਗੱਲ ਸੁਣ, ਮੈਂ ਕਿਹੜਾ ਪੌੜਿਆਂ ਤੋਂ ਤੂੰ ਕਿਉਂ ਕਰੀ ਜਾਣਾ ਓਏ? ਤੂੰ ਕੱਲ ਉੱਥੇ ਗਿਆ ਨਹੀਂ ਤੂੰ? ਕਿੱਥੇ ਨਹੀਂ ਗਿਆ? ਉੱਥੇ ਤੋਂ ਬੰਦੇ ਉਦੋਂ ਪੜਦੇ ਸੀ। ਕਿੱਥੇ ਕਿੱਥੇ ਨਹੀਂ ਹੈ? ਬੋਲੇ ਤੂੰ ਮੇਰੇ ਮਗਰ ਉੱਥੇ। ਕਿੱਥੇ? ਉੱਥੇ ਨਾਲੇ ਤੇ।
ਸਾਰੇ ਬੋਲੇ ਨੇ ਯਾਰ।
ਮੈਂ ਕਹਿਣਾ ਮੈਂ ਦੱਸ ਵੀ ਯਾਰ ਉਹ ਕਰੀ ਜਾਂਦਾ, ਇਹ ਬਾਤ ਮੈਂ ਇੱਥੇ ਦੇਣਾ ਤੇਰਾ ਕੁਛ। ਨਹੀਂ, ਮੈਂ ਕੱਲ ਉੱਥੇ ਬੰਦ ਮੰਗ ਰਹੀ ਹਾਂ ਉੱਥੇ
ਪ੍ਰਸ਼ਾਸਨ ਰੋਕ ਰਿਹਾ ਬਾਈ, ਕਰਾਓ। ਹਾਂ, ਕਾਹਦੇ ਵਾਸਤੇ ਰੋਕੀ ਆ? ਹੁਣ ਲੋਕਾਂ ਵਾਸਤੇ ਆਗਿਆ ਨਹੀਂ ਹੈਗੀ ਬਈ ਯਾਰ। ਮੁੱਖ ਮੰਤਰੀ ਦੇ ਪਿੰਡ ਦਾ ਕੀ ਫਾਇਦਾ ਹੋਇਆ ਹੈਂ? ਨਹੀਂ, ਕੱਲ ਕਿੱਥੇ ਦੀ ਐਸਡੀਐਮ ਦੀ? ਸਾਡੇ ਪਿੰਡ ਡਿਪਟੀ ਮੈਡਮ ਆਏ, ਐਸਡੀਐਮ ਹੈ, ਕੋਈ ਹੱਲ ਨਹੀਂ ਹੋਇਆ। ਧਰਮਗੜ੍ਹ ਦੇ ਨੂੰ ਕਹਿੰਦੇ ਖੋਲੋ, ਅਸੀਂ ਪੰਜ ਜਾਣੇ ਬੰਦ ਕਰਾ ਕੇ ਆਏ ਆਂਗੇ, ਪੰਜ ਜਾਣੇ ਬੰਦ ਕਰਾ ਕੇ ਆਏ ਅਸੀਂ ਨੇ। ਉਹ ਚਲਾਓ ਯਾਰ, ਯਾਰ ਪਾਪਾ ਬਾਪ ਪੱਟਾਂਗੇ ਯਾਰ, ਚਲਾਓ, ਕੋਈ ਆਗਿਆ ਨਹੀਂ ਲੈਣੀ ਯਾਰ।
ਜਿਹਨੇ ਰੋਕੀ ਆ ਉਹਨੂੰ ਕਹੋ
ਰੋਕੀ ਤਾਂ। ਉਹ ਫਿਰ ਇਹਨਾਂ ਦੀ ਵੀਡੀਓ ਬਣਾ ਰਿਹਾ।
ਫਿਰ ਇਹ ਤਾਂ
ਇਹਨੂੰ ਤਾਂ ਕਿਹਾ ਨਹੀਂ ਕੁਛ, ਤੈਨੂੰ ਕਿਹਾ ਕੁਛ? ਮੈਂ ਕਰਿਆ ਨਹੀਂ।
ਇਹਨੂੰ ਗੱਲ ਤਾਂ ਕਰਨੇ
ਹੁਣ ਨੂੰ ਤਾਂ ਫੋਨ ਲੱਗ ਜਾਂਦਾ ਹੁਣ ਨੂੰ ਤਾਂ। ਕਿਹਨੇ ਆਗਿਆ ਲੈ ਲਈ? ਕੋਈ ਆਗਿਆ ਨਹੀਂ ਲੈਂਦਾ, ਕੋਈ ਹੋਰ ਨਹੀਂ ਲੈਂਦਾ। ਓਏ ਉਹਦੇ ਮਗਰ ਪਈ ਤਾਂ ਇਹਨੇ ਆ। ਬਾਈ, ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਹੈਗੀ ਬਾਈ। ਕੀ ਕਰੋਗੇ? ਸਾਡੇ ਪਿੰਡ ਦੇ ਜੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਕੋਈ ਸੁਣਵਾਈ ਨਹੀਂ। ਦੇਖੋ ਸਾਰੇ ਲੋਕ ਆਉਣੇ, ਕਿਉਂ ਰੋਕ ਰਹੇ ਨੇਗੇ? ਕੀ ਗੱਲਬਾਤ ਹੈ? ਆ ਗਿਆਨ ਮਾਨ ਉਰੋਂ ਆ ਕੇ ਮੁੜ ਕੇ ਗਿਆ ਬਾਈ। ਕਿੱਥੇ ਆ ਗਿਆਨ ਮਾਨ? ਕਿੱਥੇ ਆ ਗਿਆਨ ਮਾਨ? ਉਰੇ ਗੇੜਾ ਦੇ ਕੇ ਮੁੜ ਗਿਆ। ਉਹ ਕੀ ਕਰਕੇ ਗਿਆ ਬਾਈ? ਕੁਛ ਨਹੀਂ ਕਰਕੇ ਗਿਆ। ਹੈਂ, ਫੋਟੋਆਂ ਖਿੱਚ ਕੇ ਲੈ ਜਾਂਦੇ ਨੇ। ਕੱਲ ਡਿਪਟੀ ਮੈਡਮ ਫੋਟੋਆਂ ਖਿੱਚ ਕੇ ਲੈ ਗਈ।
ਆਪਦੀ ਪਾਈਪਲਾਈਨ ਦਾ
ਹੈਂ? ਆਪਦੀ ਪਾਈਪਲਾਈਨ ਦਾ ਮਾਰਾ ਆਇਆ ਸੀ, ਮੇਰੀ ਪਾਈਪਲਾਈਨ ਨਾ ਪੱਟੀ ਜਾਵੇ। ਉਰੇ ਆ ਕੇ ਮੁੜ ਗਿਆ ਬਾਈ ਉਹ। ਕੀ ਗੱਲਬਾਤ ਹੈ ਇੱਥੇ?
ਹੈ ਜੇਸੀਬੀ ਚਲਾਓ, ਰੋਕੋ ਕਿਹੜਾ ਰੋਕਦਾ ਬਈ? ਚਲਾਓ, ਇਹ ਕਹੀਆਂ ਨਾਲ ਪੱਟਾਂਗੇ ਨਹੀਂ ਪੱਟੋ। ਆਪਣਾ ਸੀਐਮ ਦੇ ਪਿੰਡ ਵਾਸਤੇ ਆਗਿਆ ਲੈਣੀ ਪਊਗੀ ਹੈ। ਸੀਐਮ ਦੇ ਪਿੰਡ ਵਾਸਤੇ ਆਗਿਆ ਨਹੀਂ, ਆਗਿਆ ਲੈ ਲਓ।
ਆ ਸਾਰੀਆਂ ਸੜਕਾਂ
ਪੱਟੋ, ਪੱਟੋ ਯਾਰ, ਸਾਰੀਆਂ ਪੱਟਦੀਆਂ ਯਾਰ।
ਕਣਕਾਂ ਵਾਲੀ, ਵਾਲੀ, ਸਾਰੀਆਂ ਸੜਕਾਂ ਪੱਟੀਆਂ ਪਈਆਂ ਨੇ।
ਪੱਟੋ ਯਾਰ। ਕੀ ਗੱਲ ਹੈ ਇਹ?
ਰਾਤ ਦੇ ਰਾਤ ਫੜਿਆ ਕੇ ਤੌਰ ਤੇ ਪਿੰਡ ਡੋਬਣ ਤੇ ਹੋ ਰਿਹਾ।
ਆ ਚਲਾਤੀ ਬਈ, ਕਿਸੇ ਦੀ ਆਗਿਆ ਤੋਂ ਬਗੈਰ ਹੀ ਚਲਾਈ ਆ ਨਾਲੇ।
ਆਪ ਚਲਾਈ ਆ ਅਸੀਂ ਨੇ, ਆਪਣੇ ਦਮ ਤੇ।
ਆਪਦੇ ਦਮ ਤੇ ਚਲਾਈ ਆ, ਆਪਦੇ ਦਮ ਤੇ ਚਲਾਈ ਆ।
ਕੋਈ ਸਰਪੰਚ ਨਹੀਂ ਉਰੇ, ਕੋਈ ਮੈਂਬਰ।
ਹਾਂ।
ਨਾਲੇ ਸਰ, ਨਾਲੇ।
ਆਹ ਦੇਖੋ ਜੀ, ਆਗਿਆ ਲੈ ਰਹੇ ਨੇ। ਐਸਐਚਓ ਸਾਹਿਬ ਨਾਲ ਗੱਲ ਹੋਈ ਹੋਈ ਹੈ, ਉਹਦਾ ਹੋਈ ਹੋਈ ਹੈ। ਬਈ ਚਲਾ ਯਾਰ, ਚਲਾ ਯਾਰ, ਤੂੰ ਚਲਾ ਯਾਰ, ਅਸੀਂ ਖੜੇ ਆ। ਤੂੰ ਚਲਾ ਯਾਰ, ਅਸੀਂ ਖੜੇ ਆ। ਉਹ ਮੈਂ ਖੜਾ ਹਾਂ, ਲੈ ਰੋਕੋ ਕਿਹੜਾ ਰੋਕਦਾ? ਆ ਖੜਾ ਜੱਟ, ਰੋਕੋ ਕਿਹੜਾ ਰੋਕਦਾ? ਚਲਾਓ, ਰੋਕੋ ਕਿਹੜਾ ਰੋਕਦਾ? ਮੈਂ ਖੜਾ ਯਾਰ, ਰੋਕੋ ਕਿਹੜਾ ਰੋਕਦਾ?